ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਵਿੱਚ ਆਈ ਆ, ਜੋ ਵਾਅਦੇ ਕੀਤੇ ਸੀ ਉਹ ਲੋਕਾਂ ਨਾਲ ਪੂਰੇ ਕੀਤੇ ਆ। ਬਿੱਲ ਮਾਫ ਨੇ, ਬੱਸਾਂ ਦੇ ਕਿਰਾਏ ਮਾਫ ਨੇ, ਠੀਕ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਆ। ਕਿਸਾਨਾਂ ਵਾਸਤੇ ਜਿਹੜਾ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਬਿਜਲੀ ਫ੍ਰੀ ਕਿੱਦਾਂ 24 ਘੰਟੇ ਆਉਣ ਡਈ ਆ। ਪਹਿਲਾਂ ਕਿਸਾਨ ਜਿਹੜੇ ਸੀਗੇ ਰਾਤ ਨੱਕੇ ਮੋੜ ਜਾਂਦੇ, ਹੁਣ ਦਿਨੇ ਪਾਣੀ ਲੱਗਣ ਡਿਆ। ਅਸੀਂ ਘਰਾਂ ਦੇ ਵਿੱਚ ਫਿਰਨ ਡਏ ਆ ਕਲਾਨੌਰ ਦੇ ਵਿਕਾਸ ਦਾ ਮੁੱਦਾ ਲੈ ਕੇ। ਬੱਤੀ ਦੇ ਮਸਲੇ ਤੋਂ ਕਿਸਾਨ ਬੜੇ ਖੁਸ਼ ਨੇ, ਕਹਿੰਦੇ ਕਿ ਅਸੀਂ ਪਿਛਲੇ 24-25 ਸਾਲਾਂ 'ਚ ਇਹ ਕੰਮ ਹੋਇਆ ਹੀ ਨਹੀਂ ਜਿਹੜਾ ਭਗਵੰਤ ਸਿੰਘ ਮਾਨ ਨੇ ਕੀਤਾ ਕਿ ਬੱਤੀ ਜਿਹੜੀ ਆ 24 ਘੰਟੇ ਆ, ਕੋਈ ਲੋੜ ਨਹੀਂ ਪੈਂਦੀ ਰਾਤ ਨੂੰ ਜਾਣ ਦੀ ਕਿਤੇ, ਦਿਨੇ ਪਾਣੀ ਲਓ ਆਪਣਾ ਤੇ ਕਿਸਾਨ ਆਪਣੇ ਘਰ। ਤੇ ਬਾਕੀ ਅਸੀਂ ਆਸ ਕਰਦੇ ਹਾਂ ਕਿ ਸੱਤਾ ਵਿੱਚ ਆਉਣ ਤੋਂ ਬਾਅਦ ਅਸੀਂ ਜੋ ਲੋਕਾਂ ਨਾਲ ਵਾਅਦੇ ਕਰਨ ਡਏ ਹਾਂ, ਉਹ ਪੂਰੇ ਕਰਾਂਗੇ। ਠੀਕ ਹੈ ਜੀ।
ਆਪਣਾ ਚੋਣ ਨਿਸ਼ਾਨ ਕੀ ਹੈ?
ਮੇਰਾ ਚੋਣ ਨਿਸ਼ਾਨ ਆ ਜੀ ਲੈਪਟਾਪ, ਆਮ ਆਦਮੀ ਪਾਰਟੀ।
ਕੀ ਲੋਕਾਂ ਨੂੰ ਅਪੀਲ
ਬੈਲਟ ਪੇਪਰ ਤੇ ਦੂਜੇ ਨੰਬਰ ਤੇ ਹੈ ਜੀ ਮੇਰਾ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਅਪੀਲ ਮੈਂ ਕਰਨਾ ਚਾਹੁੰਦਾ ਕਿ 18 ਤਰੀਕ ਵਾਲੇ ਦਿਨ ਮੈਂ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਲੈਪਟਾਪ ਨੂੰ ਜਿਹੜੀ ਹੈ ਮੋਹਰ ਲਾਉਣ ਤੇ ਜਿਤਾਉਣ, ਤੇ ਜੋ ਅਸੀਂ ਪਬਲਿਕ ਆਪਣੀ ਨਾਲ ਵਾਅਦੇ ਕੀਤੇ ਨੇ ਅਸੀਂ ਉਹ ਪੂਰੇ ਕਰਾਂਗੇ ਜੀ।
ਬਹੁਤ ਹੀ ਸਤਿਕਾਰਯੋਗ ਕਲਾਨੌਰ ਨਿਵਾਸੀਓ, ਮੇਰੇ ਭੈਣੋ ਭਰਾਓ, ਸਾਰੀਆਂ ਛੇ ਪੰਚਾਇਤਾਂ ਜਿਨ੍ਹਾਂ ਦੀ ਇਲੈਕਸ਼ਨ ਹੋਣੀ ਸੀ, ਜਿਨ੍ਹਾਂ ਵਿੱਚ ਹੁਣ ਚਾਰ ਪੰਚਾਇਤਾਂ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਜਿਨ੍ਹਾਂ ਵਿੱਚੋਂ ਕਲਾਨੌਰ ਪੁਰਾਣੀ ਦੇ ਵਿੱਚੋਂ ਜਿਹੜੇ ਆ ਸਰਦਾਰ ਕੁਲਵਿੰਦਰ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਨੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜਿਹੜਾ ਉਮੀਦਵਾਰ ਜਿਹੜਾ ਉਹ ਐਲਾਨਿਆ ਤੇ ਉਹਨਾਂ ਦੇ ਜਿਹੜੇ ਆ ਉਹ ਸੱਤ ਮੈਂਬਰ ਜਿਹੜੇ ਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਬਣ ਗਏ ਨੇ। ਇਹਨਾਂ ਦਾ ਚੋਣ ਨਿਸ਼ਾਨ ਹੈ ਲੈਪਟਾਪ। ਲੈਪਟਾਪ ਨੂੰ ਮੋਹਰਾਂ ਲਾ ਕੇ 18 ਤਰੀਕ ਨੂੰ ਜਿਹੜਾ ਵਾ ਤੁਸੀਂ ਜਿਹੜਾ ਇਹਨਾਂ ਨੂੰ ਕਾਮਯਾਬ ਕਰਨਾ ਹੈ। ਦੂਸਰੀ ਮੇਰੀ ਬੇਨਤੀ ਹੈ, ਜਿਸ ਦਿਨ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਸ ਦਿਨ ਦੀ ਪਰਚਿਆਂ ਦੀ ਰਾਜਨੀਤੀ ਨਹੀਂ ਹੋਈ, ਵਿਕਾਸ ਦੇ ਮੁੱਦੇ ਤੇ ਗੱਲ ਹੋਈ ਆ, ਕਲਾਨੌਰ ਦੇ ਵਿਕਾਸ ਦੀ ਗੱਲ ਹੋਈ ਆ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਜਿਹੜੇ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕਾ ਨਾਲ ਜਿਹੜੀ ਆ ਵਿਧਾਨ ਸਭਾ 'ਚ ਜਿਹੜਾ ਮੁੱਦਾ ਉਠਾਇਆ ਸੀ। ਇਹ ਜਦੋਂ ਮੁੱਦਾ ਉਠਾਇਆ, ਉਹ ਤੋਂ ਬਾਅਦ ਸਰਕਾਰ ਨੇ ਤੁਰੰਤ ਉੱਤੇ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ ਵਾ ਇਹ ਜਿਹੜੀ ਆ ਪੰਚਾਇਤਾਂ ਦਾ ਨੋਟੀਫਿਕੇਸ਼ਨ ਕੀਤਾ, ਜਿਹਦੀ ਚੋਣ ਜਿਹੜੀ 18 ਤਰੀਕ ਨੂੰ ਹੋ ਰਹੀ ਹੈ। ਕਲਾਨੌਰ ਨਿਵਾਸੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਜਿੱਥੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ ਖਲੋਤੇ ਹੋਏ ਨੇ, ਸਰਪੰਚ ਨੇ, ਪੰਚ ਖਲੋਤੇ ਹੋਏ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। 1.5 ਸਾਲ ਸਰਕਾਰ ਆ, 1.5 ਸਾਲ ਸਰਕਾਰ ਹੈ, ਔਰ ਜੇ ਸਰਪੰਚ ਬਣਾਓਗੇ, ਡਬਲ ਇੰਜਨ ਦੇ ਨਾਲ ਇਹ ਕੰਮ ਕਰਨਗੇ। ਪਹਿਲਾਂ ਐਡਮਿਨਿਸਟ੍ਰੇਟਰ ਲੱਗਾ ਸੀ, ਹੁਣ ਗਲੀਆਂ ਦੇ, ਮੁਹੱਲਿਆਂ ਦੀ, ਡੇਰਿਆਂ ਦੇ ਰਸਤਿਆਂ ਦੇ ਉੱਤੇ ਪਾਰਕ ਬਣਨੇ ਨੇ, ਜਿਮ ਬਣਨੇ ਨੇ, ਇੰਡੋਰ ਸਟੇਡੀਅਮ ਬਣਨੇ ਨੇ, ਲਾਈਟਾਂ ਲੱਗਣੀਆਂ ਨੇ, ਸਾਊਂਡ ਸਿਸਟਮ ਲੱਗਣੇ ਨੇ, ਗੁਰਬਾਣੀ ਦਾ ਪ੍ਰਵਾਹ ਚੱਲਣਾ ਇੱਥੇ। ਸਾਰੇ ਕਲਾਨੌਰ ਨੂੰ CCTV ਕੈਮਰੇ ਦੇ ਨਾਲ ਜਿਹੜਾ ਵਾ ਉਹ ਲੈਸ ਕੀਤਾ ਜਾਣਾ। ਇਹ ਤੋਂ ਇਲਾਵਾ ਹਜ਼ਾਰਾਂ ਜਿਹੜੀਆਂ ਨੇ ਸਹੂਲਤਾਂ ਜਿਹੜੀਆਂ ਨੇ, ਇਹ ਕਲਾਨੌਰ ਦੇ ਸਰਪੰਚ ਤੁਸੀਂ ਆਪਣੇ ਬਣਾਓਗੇ ਤੇ ਫੇਰ ਹੀ ਸਹੂਲਤਾਂ ਤੁਸੀਂ ਲੈ ਸਕੋਗੇ। ਮੇਰੀ ਬੇਨਤੀ ਆ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ, ਕਲਾਨੌਰ ਵਾਸੀਆਂ ਨੂੰ, ਕਿ ਇਹ ਜਿਹੜਾ ਵਾ।